ਇੱਥੇ ਮੇਲੇ ਤੇ ਹੀ, ਇਸ ਮੇਲੇ ਤੇ ਤਲਵੰਡੀ ਦੇ 1.5 ਲੱਖ ਰੁਪਇਆ ਲੱਗ ਗਿਆ, ਪਰ ਆਪਾਂ ਦੇਣਾ ਨਹੀਂ ਜੀ, ਸੇਲ ਨਹੀਂ ਕਰਨਾ ਇਹ। ਆਪਣਾ ਜੱਟ ਸੌਦਾ ਬਾਈ। ਜੱਟ ਸੌਦਾ। ਵੈਸੇ ਜਾਨਵਰ ਲੈ ਕੇ ਜਾਂਦੇ ਹਾਂ ਅਸੀਂ, ਘੁਮਾ ਲੈਂਦੇ ਹਾਂ ਇਹਨਾਂ ਨੂੰ।
ਠੀਕ ਹੈ ਜੀ।
ਸ਼ੋਅ 'ਚ ਨਹੀਂ ਐਂਟਰੀ ਕਰਵਾਈ ਕਦੇ, ਉਹ ਸਾਨੂੰ ਐਡਾ ਕੰਮ ਵਧੀਆ ਨਹੀਂ ਲੱਗਦਾ। ਸਾਡਾ ਕਿੱਤਾ ਹੈਗਾ ਜਿਹੜਾ ਆਪਣਾ ਖੇਤੀਬਾੜੀ ਹੈ। ਖੇਤੀਬਾੜੀ ਦੇ ਨਾਲ ਜੇ ਆਪਾਂ ਕੱਲਾ ਖੇਤੀਬਾੜੀ ਤੇ ਨਿਰਭਰ ਰਵਾਂਗੇ, ਨਹੀਂ ਗੁਜ਼ਾਰਾ ਨਹੀਂ ਹੁੰਦਾ। ਨਾਲ ਸਾਡਾ ਬਾਈ ਸਾਈਡ ਬਿਜ਼ਨਸ ਹੈ ਇਹ।
ਦਮਦਮਾ ਸਾਹਿਬ ਦੇ ਮੇਲੇ ਘੋੜੇ ਘੋੜੀਆਂ 'ਚ ਮੌਜੂਦ ਆ, ਜਿੱਥੇ ਇੱਥੇ ਵੱਖ-ਵੱਖ ਤਰ੍ਹਾਂ ਦੇ ਮਹਿੰਗੇ ਤੇ ਸੋਹਣੇ ਘੋੜੇ ਆ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ। ਉੱਥੇ ਜਾਨਵਰ ਵੀ ਬਹੁਤ ਲੋਕ ਇੱਥੇ ਲੈ ਕੇ ਪੁੱਜੇ ਨੇ, ਆਪਣੇ ਜਾਨਵਰ ਦੇਖਣ ਲਈ ਵੀ ਤੇ ਵੇਚਣ ਲਈ ਵੀ ਆ ਜਿਹੜੇ ਇੱਥੇ ਲੈ ਕੇ ਪੁੱਜੇ ਹੋਏ ਨੇ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਬਾਈ ਜੀ ਨੇ ਜਿਹੜੇ ਜਾਨਵਰ ਇੱਥੇ ਲੈ ਕੇ ਪੁੱਜੇ ਨੇ, ਵੱਖ-ਵੱਖ ਤਰ੍ਹਾਂ ਦੇ ਇਹਨਾਂ ਕੋਲ ਡੌਗ ਨੇ, ਖਰਗੋਸ਼ ਨੇ, ਕਬੂਤਰ ਨੇ, ਵੱਖ-ਵੱਖ ਕੁਆਲਿਟੀ ਹੈ, ਕੁੱਕੜ ਵੀ ਨੇ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈ ਜਿਹੜੀ ਇਹ ਰੱਖਦੇ ਨੇ। ਜਿੱਥੇ ਬਾਈ ਜੀ ਨੂੰ ਇਹ ਰੱਖਣ ਦਾ ਸ਼ੌਂਕ ਹੈ, ਉੱਥੇ ਹੀ ਇਹਨਾਂ ਦਾ ਇਹ ਬਿਜ਼ਨਸ ਵੀ ਹੈ, ਕਿੱਤਾ ਵੀ ਹੈ, ਨਾਲੇ ਆਪਣੀ ਕਮਾਈ ਵੀ ਕਰਦੇ ਨੇ, ਸ਼ੌਂਕ ਵੀ ਹੈ। ਉਹ ਕਹਿੰਦੇ ਨਾਲੇ ਪੁੰਨ ਤੇ ਨਾਲੇ ਫਲੀਆਂ, ਇਸ ਤਰ੍ਹਾਂ ਦਾ ਕੰਮ ਬਾਈ ਜੀ ਹੋਰੇ ਕਰਦੇ ਨੇ। ਗੱਲਬਾਤ ਵੀ ਕਰਾਂਗੇ ਤੁਹਾਨੂੰ, ਵੱਖ-ਵੱਖ ਕੁਆਲਿਟੀ ਦੇ ਆ ਜਿਹੜੇ ਇਹਨਾਂ ਕੋਲੇ ਕੁੱਤੇ ਨੇ, ਕਬੂਤਰ ਨੇ, ਮੁਰਗੇ ਨੇ ਜਾਂ ਹੋਰ ਅਲੱਗ-ਅਲੱਗ ਕੁਆਲਿਟੀਆਂ ਨੇ ਜਿਹੜੀਆਂ ਜਾਨਵਰਾਂ ਦੀਆਂ, ਉਹ ਦਿਖਾਵਾਂਗੇ, ਪੂਰੀ ਗੱਲਬਾਤ ਕਰਾਂਗੇ ਬਾਈ ਜੀ ਨਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC news.
ਧੰਨਵਾਦ ਬਾਈ ਜੀ ਤੁਹਾਡਾ, ਜੀ ਆਇਆਂ ਨੂੰ। ਹਾਂਜੀ ਬਾਈ।
ਇਹ ਕਿਵੇਂ ਸ਼ੌਂਕ ਕਿਵੇਂ ਪੈ ਗਿਆ ਵਿੱਚ ਇਹ ਕਬੂਤਰ, ਵਿੱਚ ਇਹ ਕੁੱਤੇ, ਤੇ ਆਪ ਵੀ ਬਾਈ ਪੂਰਾ ਤਗੜਾ ਰੱਖਿਆ ਹੋਇਆ ਹੈ?
ਬਾਈ ਜੀ, ਇਹ ਬਚਪਨ ਤੋਂ ਹੀ ਸ਼ੌਂਕ ਹੈ ਜੀ ਸਾਨੂੰ। ਸਾਡਾ ਕਿੱਤਾ ਹੈਗਾ ਜਿਹੜਾ ਆਪਣਾ ਖੇਤੀਬਾੜੀ ਹੈ। ਖੇਤੀਬਾੜੀ ਦੇ ਨਾਲ ਜੇ ਆਪਾਂ ਕੱਲਾ ਖੇਤੀਬਾੜੀ ਤੇ ਨਿਰਭਰ ਰਵਾਂਗੇ, ਨਹੀਂ ਗੁਜ਼ਾਰਾ ਨਹੀਂ ਹੁੰਦਾ। ਨਾਲ ਸਾਡਾ ਬਾਈ ਸਾਈਡ ਬਿਜ਼ਨਸ ਹੈ ਇਹ। ਤੇ ਸਾਰੇ ਜਾਨਵਰ ਆਪਣੇ ਕੋਲੇ ਬਾਹਰ ਦੇ ਵੀ ਹੈਗੇ। ਲੈਬ ਆਪਣਾ ਇੰਪੋਰਟ ਹੈ, ਟੌਮ ਦਾ ਸਨ ਹੈ ਜੀ, ਤੇ ਬੀਗਲ ਆਪਣਾ ਇੰਪੋਰਟ ਹੈ, ਬਾਈ ਡਾਕਟਰ ਗਗਨ ਹੈ, ਉਹਨਾਂ ਤੋਂ ਆਇਆ ਹੋਇਆ ਹੈਗਾ ਅੰਮ੍ਰਿਤਸਰ ਵਾਲਿਆਂ ਤੋਂ। ਤੇ ਬਾਕੀ ਗੱਦੀ ਬੱਚੇ ਆਪਣੇ ਕੋਲੇ ਚੰਗੇ ਚੰਗੇ ਪਮੇਰੀਅਨ ਹੈ ਜੀ, ਕਬੂਤਰ ਹੈ, ਸਾਰੀਆਂ ਵੈਰਾਈਟੀਆਂ ਆਪਾਂ ਆਲਮੋਸਟ ਰੱਖਦੇ ਹਾਂ ਜੀ।
ਕਿਵੇਂ ਕਰਦੇ ਹੋ ਪਾਲਣ ਪੋਸ਼ਣ? ਕਹਿੰਦੇ ਜਵਾਕ ਤਾਂ ਇੱਕ ਰੱਖਣਾ ਔਖਾ ਹੋ ਜਾਂਦਾ ਹੈ, ਤੇ ਤੁਸੀਂ ਇੰਨੇ ਜਵਾਕ ਰੱਖੇ ਹੋਏ ਐ, ਸਕੂਲ ਵਾਲਾ ਕੰਮ ਕੀਤਾ ਹੋਇਆ ਹੈ।
ਬਾਈ ਜੀ, ਇਹ ਬਿਨਾਂ ਸ਼ੌਂਕ ਤੋਂ ਨਹੀਂ ਹੁੰਦਾ। ਮੇਰੇ ਕੋਲੇ ਕੋਈ ਬੰਦਾ ਨਹੀਂ ਕੰਮ ਤੇ ਲੱਗਿਆ, ਮੈਂ ਤੇ ਮੇਰਾ ਬੇਟਾ, ਅਸੀਂ ਦੋਨੋਂ ਸਾਂਭਦੇ ਹਾਂ ਘਰੇ ਜਾਨਵਰ ਸਾਰੇ। ਤੇ ਇਹ ਬਿਨਾਂ ਸ਼ੌਂਕ ਤੋਂ ਕੰਮ ਨਹੀਂ ਹੁੰਦਾ ਜੀ।
ਇਹ ਪਰਿਵਾਰ ਨੂੰ ਵੀ ਸ਼ੌਂਕ ਹੈ?
ਪਰਿਵਾਰ, ਸਾਰਾ ਪਰਿਵਾਰ ਨਾਲ ਸਹਿਮਤ ਹੈ ਜੀ। ਤੇ ਸਾਰੇ ਪਰਿਵਾਰ ਨਾਲ, ਤੁਹਾਨੂੰ ਪਤਾ ਫਿਰ ਕੰਮ ਤਾਂ ਚੱਲਣਾ ਹੀ ਹੈ ਜੀ।
ਕਿੱਥੇ ਕਿੱਥੇ ਲੈ ਕੇ ਜਾਂਦੇ ਹੋ ਫਿਰ ਇਹਨਾਂ ਨੂੰ? ਕੰਮ ਬਿਜ਼ਨਸ ਵੀ ਚੰਗਾ ਪੈਸਾ ਬਣ ਜਾਂਦਾ ਜੀ।
ਸਾਡਾ ਬਾਈ ਜੀ ਹਰੇਕ ਡੌਗ ਸ਼ੋਅ ਅਸੀਂ ਲਾਉਂਦੇ ਆ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ, ਪੰਜਾਬ, ਆਪਣੇ ਹਰੇਕ ਜਿੱਥੇ ਘੋੜੀਆਂ ਦਾ ਮੇਲਾ ਹੁੰਦਾ ਅਸੀਂ ਪਹੁੰਚਦੇ ਹਾਂ ਜੀ ਉੱਥੇ।
ਅੱਛਾ ਬਈ, ਕੁਆਲਿਟੀ ਦੱਸ ਦਿਓ ਮਾੜੀ ਕਿਹੜੇ ਕਿਹੜੇ ਆ।
ਹਾਂਜੀ।
ਕਬੂਤਰ ਵੀ ਤੁਹਾਡੇ ਨੇ, ਡੌਗ ਵੀ ਨੇ ਤੁਹਾਡੇ ਵੱਖ-ਵੱਖ। ਇਹ ਤਿੱਤਰ ਬਟੇਰੇ ਨੇ ਮੈਨੂੰ ਲੱਗਦਾ।
ਆਹ ਕਬੂਤਰ ਆਪਣੇ ਲੱਕੇ ਆ ਗਏ ਜੀ। ਆਹ ਕਬੂਤਰ ਲੱਕੇ ਹੈਗੇ ਆ। ਆ ਚਕੋਰਾਂ ਆ ਗਈਆਂ ਜੀ, ਨਾਲ ਸੀਲ ਮੁਰਗੇ ਐ, ਦੇਸੀ ਮੁਰਗੇ ਮੁਰਗੀਆਂ ਐ, ਉੱਡਣ ਵਾਲੇ ਕਬੂਤਰ ਹੈਗੇ ਆ ਜੀ। ਇੱਧਰ ਆਪਣਾ ਰਾਜਹੰਸ ਆ ਗਏ, ਬੱਤਕਾਂ, ਉਧਰ ਈਤੇ ਆ ਗਏ ਜੀ, ਲੈਬ ਡੌਗ ਆ ਗਿਆ ਜੀ, ਗੋਲਡਨ ਪਮੇਰੀਅਨ ਫੀਮੇਲ ਆ ਗਈ ਹੈ। ਤੇ ਇੱਧਰ ਆਪਣੇ ਤੁਹਾਨੂੰ ਮੈਂ ਇੱਕ ਮਿੰਟ ਕੱਢ ਕੇ ਦਿਖਾਉਣਾ ਗੱਦੀ ਬੱਚੇ।
ਆ ਗੱਦੀ ਬੱਚੇ ਆ ਜੀ ਆਪਣੇ ਕੋਲੇ, ਬਹੁਤ ਵਧੀਆ, ਬਹੁਤ ਚੰਗੇ ਬੱਚੇ ਆ ਇਹ।
ਇਹਨਾਂ ਦੀ ਕਿਹੜੀ ਕੁਆਲਿਟੀ ਗੱਦੀ ਬਾਈ ਦੀ ਹੈ?
ਹਾਂਜੀ, ਇਹ ਬੱਕਰਵਾਲ ਲਾਈਨ ਦੀ ਹੈ ਜੀ।
ਅੱਛਾ।
ਹਾਂਜੀ, ਪੂਰੀ ਟੌਪ ਕੁਆਲਿਟੀ ਦੇ ਬੱਚੇ ਆ ਤੇ ਬਾਕੀ ਇਹ ਬਾਈ ਜੀ 20,000 ਰੁਪਏ ਦਾ ਮੇਲ ਹੈ, 16,000 ਦੀ ਫੀਮੇਲ ਹੈ ਜੀ।
ਮਹਿੰਗੇ ਵੀ ਕਾਫੀ ਹੋਣਗੇ ਬਾਈ।
ਜਾਇਜ਼ ਰੇਟ ਰੱਖਦੇ ਆ, ਕੋਈ ਨਜਾਇਜ਼ ਨਹੀਂ ਰੱਖਿਆ ਜੀ।
ਠੀਕ ਹੈ।
ਵੈਸੇ ਲੋਕ 30 30 35 35 ਹਜ਼ਾਰ ਰੁਪਏ ਮੰਗੀ ਜਾਂਦੇ।
ਫਿਰ ਮੌਸਮ ਮੌਸਮ ਦਾ ਵੀ ਧਿਆਨ ਰੱਖਣਾ ਪੈਂਦਾ ਬਾਈ ਜੀ ਇਹਨਾਂ ਦਾ ਕੋਈ ਖਾਸ?
ਹਾਂਜੀ, ਰੱਖਣਾ ਪੈਂਦਾ ਜੀ। ਬੱਚਾ ਹੈਗਾ ਕੋਈ ਵੀ ਹੈ, ਕੁਝ ਆਪਣੇ ਤੇ ਲਾ ਲਓ, ਇਹਨਾਂ ਡੌਗ ਤੇ ਲਾ ਲਓ, ਧਿਆਨ ਤਾਂ ਰੱਖਣਾ ਪਊਗਾ।
ਇਨਸਾਨ ਦੀ ਤਰ੍ਹਾਂ ਸਾਹਮਣੇ।
ਹਾਂਜੀ, ਮੇਨ ਆਪਣਾ ਜਿਸ ਤਰ੍ਹਾਂ ਆਪਾਂ ਆਪਦੇ ਬੱਚਿਆਂ ਨੂੰ ਸੰਭਾਲਦੇ ਆ ਜੀ, ਉਹ ਇਹਨਾਂ ਦੀ ਕੇਅਰ ਵੀ ਉਸੇ ਤਰ੍ਹਾਂ ਹੀ ਹੈ। ਹਾਂਜੀ।
ਬਿਲਕੁਲ ਬਾਈ ਜੀ।
ਪਮੇਰੀਅਨ ਹੈ ਜੀ, ਪਮੇਰੀਅਨ ਟੌਪ ਕਲਾਸ ਦੇ ਬੱਚੇ ਆ ਜੀ ਆਪਣੇ ਕੋਲੇ। ਦੇਖੋ ਜੀ ਬੱਚੇ, ਦੇਖੋ ਬਾਈ।
ਇਹ ਕਿਹੜੀ ਕੁਆਲਿਟੀ
ਪੂਰੇ ਫੁੱਲ ਫਲਫੀ ਹੈ, ਪਮੇਰੀਅਨ ਹੈ ਜੀ, ਸਪੀਡਸ।
ਹੈ? ਮੇਰੀ ਓਕੇ ਜੀ।
ਹਾਂਜੀ।
ਇਹ ਸ਼ੌਂਕ ਵਜੋਂ ਰੱਖਦੇ ਨੇ ਲੋਕ ਸਾਰੇ ਫਿਰ?
ਸ਼ੌਂਕ ਦੇ ਤੌਰ ਤੇ ਜੀ। ਜੇ ਮੰਨ ਕੇ ਚਲੋ ਜਾਨਵਰ ਆਪਾਂ ਰੱਖੀਏ ਤਾਂ ਵੀ ਘਰ 'ਚ ਵੀ ਬੰਦਾ ਇਕੱਲਾ ਹੈ ਜਾਂ ਉਹਦਾ ਵੀ ਇਕੱਲਾਪਣ ਦੂਰ ਹੁੰਦਾ ਬਾਈ। ਹਾਂਜੀ।
ਪਰਿਵਾਰ ਦੀ ਤਰ੍ਹਾਂ ਰੱਖਦਾ ਬੰਦਾ ਜਦੋਂ ਰੱਖਦਾ।
ਪਰਿਵਾਰ ਦੀ ਤਰ੍ਹਾਂ ਜੀ, ਆਪਦੇ ਬੱਚਿਆਂ ਨਾਲੋਂ ਵੱਧ ਕੇਅਰ ਕਰਨੀ ਪੈਂਦੀ ਹੈ ਜੀ ਇਹਨਾਂ ਦੀ।
ਤੇ ਦਵਾਈਆਂ ਦਵਾਈਆਂ ਦਾ ਵੀ ਖਾਸ ਧਿਆਨ ਰੱਖਣਾ ਪੈਂਦਾ ਬਾਈ ਜੀ ਇਹਨਾਂ ਦਾ ਖਾਸ?
ਹਾਂਜੀ ਬਾਈ ਜੀ, ਉਹ ਡਾਕਟਰ ਕੋਲੋਂ ਸਪੈਸ਼ਲ ਇਹਨਾਂ ਦਾ ਚੈੱਕਅਪ ਚੱਲਦਾ ਹੈ ਵੀ ਜਿੰਨੀ ਕੁ ਨੌਲੇਜ ਸਾਨੂੰ ਅਸੀਂ ਆਪ ਕਰਦੇ ਹਾਂ ਇਹਨਾਂ ਦਾ, ਤੇ ਬਾਕੀ ਸਾਡੇ ਭਰਾ ਹੈਗੇ ਡਾਕਟਰ ਟਿੰਕੂ ਅਬੋਹਰ ਤੋਂ, ਅਸੀਂ ਉਹਨਾਂ ਦਾ ਨਾਲ ਸਹਿਯੋਗ ਲੈਂਦੇ ਹਾਂ ਜੀ ਪੂਰਾ ਹੀ।
ਇੱਕ ਬੜੀ ਚਰਚਾ ਸੁਣੀ ਕਹਿੰਦੇ ਡੌਗ ਦੀ, ਕਹਿੰਦੇ ਬੜਾ ਮਹਿੰਗਾ ਹੈਗਾ, ਉਹਦੇ ਬਾਰੇ ਵੀ ਜ਼ਰਾ ਦੱਸ ਦਿਓ।
ਹਾਂਜੀ,
ਕਹਿੰਦੇ ਕੋਈ ਕੀਮਤ ਹੀ ਨਹੀਂ ਹੈਗੀ ਇਹਦੀ।
ਇਹਦੀ ਬਾਈ ਜੀ ਲੈਬ ਆਪਣਾ ਮੈਂ 65,000 ਰੁਪਏ ਦਾ ਬੱਚਾ ਲਿਆ ਸੀ ਇਹ।
ਹਾਂ
ਇਹਦੇ ਮਦਰ ਵੀ ਇੰਪੋਰਟ ਹੈ, ਫਾਦਰ ਵੀ ਇੰਪੋਰਟ ਹੈ, ਟੌਮ ਦਾ ਸਨ ਹੈ ਜੀ ਇਹ।
ਹਾਂ।
ਤੇ ਇਸ ਟਾਈਮ ਹੋ ਗਿਆ 1.5 ਪੌਣੇ ਕੁ 2 ਸਾਲ ਦੀ ਉਮਰ ਹੈਗੀ ਇਹਦੀ, ਤੇ ਅਲਟੀਮੇਟ ਕੁਆਲਿਟੀ ਹੈ ਜੀ।
ਕਹਿੰਦੇ ਕੀਮਤ ਬਹੁਤ ਲੱਗੀ ਹੈ, ਕਹਿੰਦੇ ਤੁਸੀਂ ਵੇਚਣ ਨੂੰ ਤਿਆਰ ਨਹੀਂ ਹੋਏ ਇਹਨੂੰ।
ਨਹੀਂ, ਇਹਦਾ 1.5 ਲੱਖ ਰੁਪਏ ਲੱਗ ਗਿਆ ਜੀ ਮੈਨੂੰ ਇੱਥੇ ਮੇਲੇ ਤੇ ਹੀ, ਇਸ ਮੇਲੇ ਤੇ ਤਲਵੰਡੀ ਦੇ 1.5 ਲੱਖ ਰੁਪਏ ਲੱਗ ਗਿਆ, ਪਰ ਆਪਾਂ ਦੇਣਾ ਨਹੀਂ ਜੀ, ਸੇਲ ਨਹੀਂ ਕਰਨਾ ਇਹ।
ਹਾਂ। ਅੱਛਾ, ਇਹ ਸ਼ੌਂਕ ਵਜੋਂ ਰੱਖਿਆ ਵਾ।
ਸ਼ੌਂਕ ਵਧੀਆ, ਸਟੱਡ ਰੱਖਿਆ ਹੋਇਆ ਜੀ ਆਪਣਾ। ਹਾਂਜੀ, ਮੀਟਿੰਗ ਪਰਪਸ ਲਈ ਰੱਖਿਆ ਹੋਇਆ ਹੈ।
ਇਹ ਬਾਈ ਜੀ ਫਿਰ ਲੈ ਕੇ ਵੀ ਜਾਂਦੇ ਹੋ ਕਿਤੇ ਨੂੰ ਬਾਹਰ, ਸ਼ੋ ਡੌਗ ਸ਼ੋ ਹੁੰਦੇ ਜਿਵੇਂ?
ਨਹੀਂ, ਸ਼ੋਆਂ 'ਚ ਨਹੀਂ ਕਦੇ ਪਾਇਆ ਜੀ, ਆਪਣਾ ਜੱਟ ਸੌਦਾ ਬਾਈ।
ਹਾਂ,
ਜੱਟ ਸੌਦਾ ਵੈਸੇ ਜਾਨਵਰ ਲੈ ਕੇ ਜਾਂਦੇ ਹਾਂ ਅਸੀਂ, ਘੁਮਾ ਲੈਂਦੇ ਹਾਂ ਇਹਨਾਂ ਨੂੰ, ਸ਼ੋਅ 'ਚ ਨਹੀਂ ਐਂਟਰੀ ਕਰਵਾਈ ਕਦੇ, ਉਹ ਸਾਨੂੰ ਐਡਾ ਕੰਮ ਵਧੀਆ ਨਹੀਂ ਲੱਗਦਾ।
ਠੀਕ ਹੈ ਜੀ। ਅੱਛਾ, ਤੇ ਨਾਲ ਤੁਹਾਡਾ ਬੇਟਾ ਵੀ ਤੁਹਾਡੇ ਕੰਮ 'ਚ ਲੱਗਿਆ ਹੋਇਆ?
ਹਾਂਜੀ। ਹਾਂਜੀ, ਬੇਟਾ ਮੇਰੇ ਨਾਲ ਹੈ, ਪਲੱਸ 1 'ਚ ਪੜ੍ਹਦਾ ਜੀ ਉਹ, ਤੇ ਨਾਲ ਮੇਰੀ ਪੂਰੀ ਹੈਲਪ ਕਰਦਾ।
ਹਾਂ ਹਾਂ।
ਹਾਂਜੀ।
ਨੌਜਵਾਨ ਪੀੜ੍ਹੀ ਨੂੰ ਨਾਲ ਨਾਲ ਤੁਸੀਂ ਇਹਨਾਂ ਪੁਰਾਣੇ ਵਿਰਸੇ ਨਾਲ ਜੋੜ ਰੱਖਦੇ।
ਸਭ ਤੋਂ ਵੱਡੀ ਗੱਲ ਹੈਗੀ ਹੈ ਬਾਈ ਜੀ, ਬੱਚਾ ਨਸ਼ਿਆਂ ਤੋਂ ਦੂਰ ਹੁੰਦਾ ਹੈ। ਕੋਈ ਗਲਤ ਸੰਗਤ ਨਹੀਂ ਬਣਦੀ ਉਹਦੀ, ਕੋਈ ਹੈਬਿਟ ਨਹੀਂ ਗਲਤ ਬਣਦੀ ਉਹਨੂੰ। ਇੰਨਾ ਕੁ ਟਾਈਮ ਮੰਨ ਕੇ ਚਲੋ ਵੀ ਸਕੂਲੋਂ ਆਇਆ, ਕਾਲਜੋਂ ਆਇਆ, ਬੱਚਾ ਨਾਲ ਦੀ ਨਾਲ ਘਰੇ ਬਿਜ਼ੀ ਹੈ, ਬਾਹਰ ਜਾਣ ਦਾ ਟਾਈਮ ਹੀ ਹੈ ਨਹੀਂ, ਬੱਚਾ ਕਿਵੇਂ ਖਰਾਬ ਹੋਊਗਾ ਜੀ? ਹਾਂਜੀ।
ਬਿਲਕੁਲ, ਇਹ ਸਨ ਬਾਈ ਜੀ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦਾ ਸ਼ੌਂਕ ਵੀ ਹੈ, ਨਾਲ ਬਿਜ਼ਨਸ ਵੀ ਹੈ, ਤੇ ਇਹਨਾਂ ਨੇ ਆਪਣੇ ਡੌਗ ਬਾਰੇ ਵੀ ਜਾਣਕਾਰੀ ਦਿੱਤੀ ਹੈ ਕਿ ਇਹਦੀ ਕੀਮਤ ਆ ਜਿਹੜੀ 1.5 ਲੱਖ ਰੁਪਈਆ ਲੱਗ ਚੁੱਕੀ ਹੈ, ਪਰ ਇਹ ਆਪਣਾ ਜਿਹੜਾ ਡੌਗ ਆ ਉਸ ਨੂੰ ਪੁੱਤਰਾਂ ਵਾਂਗ ਰੱਖਦੇ ਨੇ ਤੇ ਇਸ ਕਰਕੇ ਉਹਦੀ ਸੇਲ ਨਹੀਂ ਕਰਦੇ। ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਜਾਣਕਾਰੀ ਘੋੜਿਆਂ ਦੇ ਮੇਲੇ ਤੋਂ ਲਗਾਤਾਰ ਦਿੰਦੇ ਰਹਿੰਦੇ ਆ। Manish Garg, PTC news, Damdama Sahib, Bathinda.